ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆਹ ਆਪਾਂ ਡਰੈਸਿੰਗ ਰੂਮ ਦੀ ਫਿਟਿੰਗ ਕੀਤੀ ਆ ਤੇ datecaver ਕੀਤੀ, Almari ਤੇ ਡਰੈਸਿੰਗ ਤੇ Almari ਬਣਾਈ ਆ। ਇਹਨੂੰ ਆਪਾਂ Almari ਨੂੰ ਪ੍ਰੋਫਾਈਲ ਦੇ ਪੱਲੇ ਲਾਏ ਕੱਚ ਵਾਲੇ ਤੇ ਬਾਕੀ ਆ ਹੈਂਗਰ ਲੱਗਾ ਵਾ, ਫੁੱਲ ਡਾਊਨ ਹੈਂਗਰ ਲੱਗਾ ਵਾ। ਇਹ ਹੈਂਗਰ ਆਪਣੇ ਹਿਸਾਬ ਨਾਲ ਤੁਸੀਂ ਥੱਲੇ ਲਿਆ ਸਕਦੇ ਤੇ ਇੱਥੇ ਲੌਕ ਹੋ ਜਾਂਦਾ ਵਾ। ਕੱਪੜੇ ਟੰਗ ਕੇ ਤੇ ਫੇਰ ਇਹਨੂੰ ਉੱਪਰ ਚੱਲ ਜਾਣਾ ਇਹਨੇ। ਬਾਕੀ ਆ ਸ਼ੀਸ਼ੇ ਸਲਫ ਪਾਈ ਆ। ਫਿਰ ਵਿੱਚ ਇੱਕ ਝੂਲੇ ਦੀ ਬਾਕਸ ਲਾਇਆ ਆਪਾਂ। ਫਿਰ ਵਿੱਚ ਫਰਸ਼ ਫੁਰਸ਼ ਕਾਟ ਕੂਟ ਤੁਸੀਂ ਆਪਣੇ ਘੜੀਆਂ ਕੁੜੀਆਂ ਰੱਖ ਸਕਦੇ ਜੀ। ਤੇ ਆਹ ਆਪਣਾ ਸ਼ੈਲਟਰ ਰੈਕ ਲੱਗਾ ਇੱਕ ਥੱਲੇ, ਇਹ 'ਚ ਫੋਲਡ ਕਰਕੇ ਕੱਪੜੇ ਤੁਸੀਂ ਰੱਖ ਸਕਦੇ ਆਪਣੇ ਹਿਸਾਬ ਨਾਲ। ਤੇ ਇੱਕ ਆਹ ਸਾਈਡ ਤੇ ਇੱਕ ਰੈਕ ਲਾਇਆ ਆਪਾਂ, ਇਹਦੇ ਵਿੱਚ ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਮਰਜ਼ੀ ਸਮਾਨ ਰੱਖ ਸਕਦੇ, ਟਾਈਆਂ ਟੂਈਆਂ। ਤੇ ਥੱਲੇ ਇਹਦੇ ਦਰਾਜ ਬਣਾਇਆ ਹੈ, ਦਰਾਜ ਚੰਗਾ ਖੁੱਲ੍ਹਾ ਬਣਿਆ। ਬਾਕੀ ਪ੍ਰੋਫਾਈਲ ਲਾਈਟਾਂ ਲਾਈਆਂ ਵਿੱਚ ਇਹਦੇ। ਪੱਲਾ ਖੋਲੋਗੇ ਆਪਣੇ ਆਪ ਲਾਈਟ ਜਗ ਜਾਣੀ ਆ, ਪੱਲਾ ਬੰਦ ਕਰੋਗੇ ਲਾਈਟ ਬੰਦ ਹੋ ਜਾਣੀ ਆ। ਇਸ ਬਾਕਸ ਆਪਾਂ ਇੱਧਰ ਬਣਾਇਆ ਵਾ, ਇਹਦੇ ਵਿੱਚ ਉੱਪਰੋਂ ਇੱਕ ਰਾਡ ਪਾਇਆ ਤੇ ਤਿੰਨ ਸਲਫਾਂ ਬਣਾਤੀਆਂ ਵਿੱਚ ਸਾਰੇ ਬਣਾਤੇ ਆ। ਇਹਦੇ ਵਿੱਚ ਬਣਾਇਆ ਆਪਾਂ ਇੱਕ ਲੋਕਰ। ਲੋਕਰ ਦਾ ਪਤਾ ਨਹੀਂ ਲੱਗਦਾ ਕਿੱਥੇ ਲੋਕਰ ਬਣਿਆ। ਲੋਕਰ ਚੰਗਾ ਖੁੱਲਾ ਬਣ ਗਿਆ, ਛੇ ਸੱਤ ਇੰਚ ਹੀ ਡੂੰਘਾ ਬਣਿਆ ਵਾ। ਮੈਂ ਕਿਹਾ ਫਿਰ ਨੂੰ ਲੋਕ ਇਹ ਥੱਲੇ ਇੱਕ ਦਰਾਜ ਬਣਾਤਾ ਇਹ ਥੱਲੇ ਵੀ। ਬਾਕੀ ਇਹਦਾ ਵੀ ਇਦਾਂ ਹੀ ਪ੍ਰੋਫਾਈਲ ਲੱਗੀ, ਇਹਦੇ ਪੱਲਾ ਆਪਣੇ ਆਪ ਪ੍ਰੋਫਾਈਲ ਬੰਦ ਹੋ ਜਾਣੀ ਹੈ ਤਾਂ ਉੱਪਰ ਬਾਕੀ ਪੱਲੇ ਪੁੱਲੇ ਲਾਏ ਆ। ਬਾਕੀ ਆਪਾਂ ਸਾਈਡਾਂ ਤੇ luber ਲਾਏ ਆ ਇੱਧਰ। ਤੇ ਆਹ ਆਪਣਾ ਬਾਕਸ ਬਣਾਤਾ ਇੱਕ ਤੇ ਇਹਦੇ ਵਿੱਚ ਕੱਚ ਦੀਆਂ ਸਲਫਾਂ ਪਾਈਆਂ ਵਾ। ਵਿੱਚ ਕੱਚ ਦੀਆਂ ਸਲਫਾਂ ਦੀਆਂ, ਆਪਣਾ ਸ਼ੀਸ਼ਾ ਲੱਗਾ ਤੇ ਉੱਪਰ ਲਾਈਟ ਲਾਤੀ ਆ। ਇਹ ਤਿੰਨ ਕਲਰ ਕਰਦੀ ਲਾਈਟ, ਵਾਈਟ ਨਿਸ਼ਾਨ। ਤੇ ਆਹ ਆਪਾਂ ਇੱਕ ਪੱਲਾ ਲਾਤਾ ਛੱਡ ਕੇ, ਇਹ ਸਮਾਨ ਸਮੂਨ ਰੱਖਣ ਨੂੰ ਟੁੜੇ ਵਗੈਰਾ ਨਿੱਕੇ ਨਿੱਕੇ ਕਰਨੇ ਕਰਤੇ ਆ। ਤਾਂ ਤਿੰਨ ਦਰਾਜ ਬਣਾਏ ਆ। ਆਹ ਤਿਆਰ ਤੁਰ ਬਣਾਤੇ। ਇਹਦੇ ਵਿੱਚ ਤੁਸੀਂ ਆਪਣੇ ਹਿਸਾਬ ਨਾਲ ਸਮਾਨ ਸਮੂਨ ਕੱਲਾ ਰੱਖ ਸਕਦੇ, ਸਮਾਨ ਰੱਖਣ ਨੂੰ ਬਣਾਇਆ ਜੁਗਾੜ। ਇੱਧਰ ਸਾਈਡ ਤੇ ਇੱਕ ਪੱਲਾ ਲਾਤਾ ਛੋਟਾ। ਬਾਕੀ ਆਪਾਂ luber ਲਾਇਆ, luber ਦੇ ਵਿੱਚ ਆਪਾਂ hatendoor ਦਰਵਾਜ਼ਾ ਕੀਤਾ ਵਾ। ਇਹਦੇ ਪਿੱਛੇ ਦਰਵਾਜ਼ਾ ਹੋਇਆ ਬਾਥਰੂਮ ਦਾ। ਬਾਕੀ ਦਰਵਾਜ਼ੇ ਦਾ ਪਤਾ ਨਹੀਂ ਲੱਗਦਾ ਕਿੱਥੇ ਲੱਗਾ ਕਿੱਥੇ ਨਹੀਂ ਲੱਗਾ। ਬਹੁਤ ਵਧੀਆ ਚੀਜ਼ ਬਣੀ ਹੈ। ਬਾਕੀ ਆ datecaver ਕੀਤੀ ਹੈ।